ਇਹਨਾਂ ਨੇ ਹਲਕਾ ਇੰਚਾਰਜ ਦੇ ਤੌਰ ਤੇ ਪਿੰਡਾਂ ਦੇ ਵਿੱਚ ਕੰਮ ਕੀਤੇ ਆ। ਕਈ ਜਗ੍ਹਾ ਤੇ ਤਾਂ ਇਹਨਾਂ ਨੇ ਕੋਲੋਂ ਪੈਸੇ ਦੇ ਕੇ ਵੀ ਉੱਥੇ ਜਿਹੜੀਆਂ ਸੀਗੀਆਂ, ਇਹ ਇੱਕ ਪਿੰਡ ਦੀ ਨਹੀਂ ਸੀਗੀ, ਇਹ ਸਾਰੇ ਪਿੰਡਾਂ ਦੀ ਰਾਏ ਸੀਗੀ, ਨਾ ਕਿ ਇੱਕ ਪਿੰਡ ਦੀ। ਸਾਰੇ ਪਿੰਡਾਂ ਨੇ ਉਹਨਾਂ ਨੂੰ ਕਹਿਤਾ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੁੜੋ ਤੇ ਲੋਕ ਪਿੰਡਾਂ ਦੇ ਕੰਮ ਕਰਵਾਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਜਿੰਦਰ ਸਿੰਘ ਤੇ ਨਾਲ ਨੇ ਆਪਣੇ ਬਾਈ ਜੀ ਅਮਨਦੀਪ ਸਿੰਘ ਭਲਾਈਆਂ। ਤੇ ਅੱਜ ਆਪਾਂ ਜਿਹੜਾ ਗੱਲ ਕਰਾਂਗੇ, ਸਾਰਿਆਂ ਨੂੰ ਚਰਚਾ ਦਾ ਵਿਸ਼ਾ ਜਿਹੜਾ ਪੰਜਾਬ 'ਚ ਬਣਿਆ ਹੋਇਆ।
ਕੱਲ੍ਹ ਦੀ ਗੱਲ ਹੀ ਆ, ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਵੱਲੋਂ ਜਿਹੜਾ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਗਿਆ ਤੇ ਉਸ ਦੇ ਸਬੰਧ ਵਿੱਚ ਅੱਜ ਇਹਨਾਂ ਨੇ ਜਿਹੜੀ ਕਾਨਫਰੰਸ ਕਰੀ ਆ, ਉਹਦੇ ਵਿੱਚ ਇਹਨਾਂ ਨੇ ਲੋਕਾਂ ਦੀ ਰਾਏ ਲੈ ਕੇ ਅਗਲੀ ਪਾਰਟੀ ਜੁਆਇਨ ਕਰਨ ਦੇ ਬਾਰੇ ਇਹਨਾਂ ਨੇ ਸੋਚਿਆ ਕਿ ਇਹਨਾਂ ਨੇ ਲੋਕਾਂ ਦੀ ਰਾਏ ਲਈ ਆ ਕਿ ਲੋਕ ਕੀ ਚਾਹੁੰਦੇ ਆ, ਕਿ ਮੈਂ ਅਕਾਲੀ ਦਲ ਤਾਂ ਪਾਰਟੀ ਛੱਡਤੀ ਆ, ਕਿ ਲੋਕ ਕੀ ਚਾਹੁੰਦੇ ਆ ਕਿ ਮੈਂ ਕਿਹੜੀ ਪਾਰਟੀ 'ਚ ਜਾਵਾਂ। ਉਸ ਦੇ ਰਿਲੇਟਡ ਸੀ ਜਿਹੜੀ ਅੱਜ ਇਹਨਾਂ ਨੇ ਕਾਨਫਰੰਸ ਕਰੀ ਸੀਗੀ। ਹੁਣ gidderbaha ਦੇ ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਸੀਗੀ, ਉਸ ਦੇ ਵਿੱਚ ਡਿੰਪੀ ਜੀ ਨੂੰ ਪਾਰਟੀ ਵੱਲੋਂ ਅੱਖੋਂ ਪਰੋਖੇ ਕੀਤਾ ਜਾ ਰਿਹਾ ਸੀਗਾ, ਮਤਲਬ ਕਿ ਉਹਨਾਂ ਨੂੰ ਸਾਫ਼-ਸਾਫ਼ ਟਿਕਟ ਦੇਣ ਤੋਂ ਮਨ੍ਹਾ ਕੀਤਾ। ਵੋਟਾਂ ਦੇ ਨਤੀਜੇ ਭਾਵੇਂ ਇਹਨਾਂ ਦੇ ਪੱਖ ਦੇ ਵਿੱਚ ਨਹੀਂ ਸੀਗੇ, ਭਾਵੇਂ ਇਹਨਾਂ ਦੇ ਵਿਰੋਧ 'ਚ ਆ, ਇਹ ਅਗਲੇ ਦਿਨ ਹੀ ਤੁਰ ਪੈਂਦੇ ਸੀ ਲੋਕਾਂ ਦਾ ਧੰਨਵਾਦ ਕਰਨ ਦੇ।
ਜਿੱਥੇ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਜਿਹੜੇ ਕੰਮ ਕਰਵਾਏ ਗਏ ਆ, ਜੇਕਰ ਆਪਾਂ ਤੁਸੀਂ ਗੱਲ ਕਰ ਰਹੇ ਹੋ ਕਿ ਇੰਨੇ ਟਾਈਮ ਤੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਪਰ ਜਿਹੜਾ ਕੰਮ ਪਿੰਡਾਂ ਵਿੱਚ ਕਰਵਾਇਆ ਗਿਆ, ਉਹ ਮਤਲਬ ਆਪਣੀ ਜੇਬ ਚੋਂ ਕਰਵਾਇਆ ਫਿਰ ਉਹਨਾਂ ਨੇ?
ਇਹ ਜਿਹੜਾ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਜੇ ਆਪਾਂ ਦੇਖਿਆ ਜਾਵੇ, ਇਹਨਾਂ ਦੀ ਜਿਹੜੀ ਅਕਾਲੀ ਦਲ ਦੀ ਜਿਹੜੀ gidderbaha ਹਲਕੇ ਦੀ ਸੀਟ ਦੇ ਵਿੱਚ ਜਿਹੜੀ ਐਮਐਲਏ ਦੇ ਜਿਹੜੀ ਇਹਨਾਂ ਨੂੰ ਟਿਕਟ ਮਿਲੀ ਆ, ਇਹ ਜਦੋਂ ਮਨਪ੍ਰੀਤ ਬਾਦਲ ਜੀ 2011-12 ਦੇ ਵਿੱਚ gidderbaha ਸੀਟ ਖਾਲੀ ਕਰਕੇ ਆਪਣੀ ਪਾਰਟੀ ਬਣਾਈ ਸੀ ਇਹਨਾਂ ਨੇ ਪੀਪੀ, ਉਸ ਤੋਂ ਬਾਅਦ ਇਹਨਾਂ ਨੂੰ ਅਕਾਲੀ ਦਲ ਵੱਲੋਂ ਜਿਹੜਾ gidderbaha ਹਲਕੇ ਦਾ ਹਲਕਾ ਇੰਚਾਰਜ ਲਾਇਆ ਗਿਆ। ਉਸ ਟਾਈਮ ਤੇ ਇਹਨਾਂ ਨੇ ਜੋ ਸਰਕਾਰ ਦਾ ਕਾਰਜਕਾਲ ਸੀ ਅਕਾਲੀ ਦਲ ਦਾ, ਉਹਦੇ ਵਿੱਚ ਜਿੰਨਾ ਸਮਾਂ ਮਿਲਿਆ ਸੀ, ਦਿੱਲੀਓਂ ਫਿਰ ਵਾਪਸ ਇੱਥੇ ਆਉਂਦੇ ਸੀ, ਕਿਸਾਨਾਂ ਨੂੰ ਲੈ ਕੇ ਜਾਂਦੇ ਸੀ, ਫ੍ਰੀ ਸੀ। ਉਹਦੇ ਵਿੱਚ ਇਹਨਾਂ ਨੇ ਇੱਕ ਵੀ ਰੁਪਈਆ ਨਹੀਂ ਕਿਸੇ ਵੀ। ਡਿੰਪੀ ਢਿੱਲੋਂ ਜੀ ਪਹਿਲਾਂ ਜਿਹੜੀ ਵੀ ਪਾਰਟੀ ਦੇ ਵਿੱਚ ਰਹੇ ਆ, ਸੱਤਾ 'ਚ ਨਹੀਂ ਸੀਗੀ, ਫਿਰ ਵੀ ਡਿੰਪੀ ਕੰਮ ਕਰਦਾ ਰਿਹਾ ਲੋਕਾਂ ਦੇ। ਤੇ ਹੁਣ ਇਹਨਾਂ ਨੇ ਜਿਹੜੀ ਹੋਰ ਪਾਰਟੀ ਦੇ ਵਿੱਚ ਜਾਣ ਦੀ ਜਿਹੜੀ ਸਕੀਮ ਬਣਾਈ ਆ, ਇਹਨਾਂ ਦੀ ਜਿਹੜੀ ਸੋਚ ਆ gidderbaha ਦੀ ਡਿਵੈਲਪਮੈਂਟ, gidderbaha ਹਲਕੇ ਦੀ ਡਿਵੈਲਪਮੈਂਟ ਨੂੰ ਲੈ ਕੇ ਹੀ ਇਹ ਅਗਲੀ ਪਾਰਟੀ ਦੇ ਵਿੱਚ ਐਂਟਰ ਹੋਣਗੇ ਕਿ ਜਿਹਦੇ ਵਿੱਚ ਇਹ ਪਿੰਡਾਂ ਦੇ ਤੇ ਗਿੱਦੜਬਾਹੇ ਦੇ ਕੰਮ ਆ ਜਿਹੜੇ ਉਹ ਕਰਵਾ ਸਕਣਗੇ। ਜੇ ਜਿਹੜੀ ਸਰਕਾਰ, ਜੇ ਮੰਨ ਲਓ ਭਗਵੰਤ ਮਾਨ ਜੀ ਮੁੱਖ ਮੰਤਰੀ ਇਹਨਾਂ
ਕਿ ਤੁਹਾਨੂੰ ਬਾਈ ਅਮਨ ਨੇ ਦੱਸਿਆ ਕਿ ਸਰਦਾਰ ਡਿੰਪੀ ਢਿੱਲੋਂ ਵੱਲੋਂ ਜਿਹੜਾ ਕਿ ਇਸ ਟਾਈਮ ਆਮ ਆਦਮੀ ਪਾਰਟੀ ਵੱਲ ਰੁਖ ਕੇ ਦੱਸੀ ਹੈ ਕਿ ਉਹ gidderbaha ਦੀ ਤਰੱਕੀ ਬਾਰੇ ਸੋਚ ਰਹੇ ਹੈ।
ਜੋ ਕਿ ਮੌਜੂਦਾ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਕਿ ਉਹ gidderbaha ਦੇ ਭਵਿੱਖ ਨੂੰ ਲੈ ਕੇ ਬਹੁਤ ਜ਼ਿਆਦਾ ਸੋਚ ਰਹੇ ਹੈ ਤੇ ਜੇਕਰ ਉਹਨਾਂ
ਇਹ ਜਿਹੜਾ ਇਕੱਠ ਰੱਖਿਆ ਗਿਆ ਸੀ ਕਿ ਲੋਕਾਂ ਦੀ ਰਾਏ ਕੀ ਆ, ਕਿ ਉਹਨਾਂ ਨੇ ਅਕਾਲੀ ਦਲ ਤਾਂ ਛੱਡ ਹੀ ਦਿੱਤਾ, ਕਿ ਹੁਣ ਉਹ ਅੱਗੇ ਕੀ ਕਰਨ, ਕਿ ਉਹ ਪਾਰਟੀ ਛੱਡ ਕੇ ਘਰੇ ਬੈਠਣ ਕਿ ਅੱਗੇ ਕਿਸੇ ਹੋਰ ਪਾਰਟੀ ਨਾਲ ਜੁੜਨ। ਉਸ ਦੇ ਰਿਲੇਟਡ ਇਹ ਮੀਟਿੰਗ ਸੀਗੀ, ਜਿਸ ਦੇ ਵਿੱਚ ਲੋਕਾਂ ਨੇ ਜਿਹੜੀ ਰਾਏ ਦਿੱਤੀ ਆ, ਜਿਵੇਂ ਸਾਰੇ ਲੋਕਾਂ ਨੇ ਉੱਥੇ ਕਿਹਾ ਕਿ ਜਿਹੜੀ ਸਰਕਾਰ ਆ ਇਹਦੇ ਨਾਲ ਰਲਣਾ ਚਾਹੀਦਾ, ਇਹਨਾਂ ਦੇ ਵਿੱਚ ਐਡ ਹੋਣਾ ਚਾਹੀਦਾ ਤੇ ਅੱਗੇ ਲੱਗ ਕੇ ਲੋਕਾਂ ਦੇ ਪਿੰਡਾਂ ਦੇ ਜਿਹੜੇ ਕੰਮ ਆ ਉਹ ਕਰਵਾਉਣੇ ਚਾਹੀਦੇ ਆ ਜਿੱਤ ਕੇ। ਤੇ ਇਹ ਜਿਹੜੀ ਮੀਟਿੰਗ ਦਾ ਸੀਗਾ ਮੇਨ ਮਕਸਦ ਇਹ ਹੀ ਸੀਗਾ ਕਿ ਡਿੰਪੀ ਢਿੱਲੋਂ ਨੇ ਵੀ ਜਿਹੜੀ ਮੇਨ ਸੀਗੀ ਗੱਲ ਉਹ ਲੋਕਾਂ 'ਤੇ ਹੀ ਸਿੱਟਤੀ ਕਿ ਤੁਸੀਂ ਦੱਸ ਦਿਓ ਕੀ ਕਰਾਂ ਮੈਂ, ਕਿ ਮੈਂ ਇਕੱਲਾ ਨਹੀਂ ਕਰ ਸਕਦਾ ਕੁਛ ਵੀ। ਫਿਰ ਲੋਕਾਂ ਨੇ ਜਿਹੜੀ ਸੀਗੀ ਉਹਨਾਂ ਨੂੰ ਸੁਝਾਅ ਦਿੱਤਾ ਕਿ ਤੁਸੀਂ ਸੱਤਾ ਵਾਲੀ ਪਾਰਟੀ ਦੇ ਵਿੱਚ ਹੀ ਐਡ ਹੋਵੋ, ਹੋਰ ਪਾਰਟੀ ਦੇ ਵਿੱਚ ਐਡ ਨਾ ਹੋਵੋ ਤੇ ਜਿੱਤ ਕੇ ਅੱਗੇ ਲੱਗ ਕੇ ਲੋਕਾਂ ਦੇ ਪਿੰਡਾਂ ਦੇ ਕੰਮ ਕਰੋ, ਕਿਉਂਕਿ ਇਹ 100% ਤਾਂ ਗੱਲ ਕਲੀਅਰ ਹੋ ਹੀ ਚੁੱਕੀ ਹੈ ਕਿ ਡਿੰਪੀ ਜੀ ਆਮ ਆਦਮੀ ਪਾਰਟੀ ਦੇ ਵਿੱਚ ਹੀ ਜਾਣਗੇ, ਇਸ ਤੋਂ ਬਿਨਾਂ ਉਹ ਹੋਰ ਪਾਰਟੀ ਦੇ ਵਿੱਚ ਨਹੀਂ ਐਡ ਹੋ ਸਕਦੇ। ਕਿ ਤੁਸੀਂ ਸੱਤਾ ਵਾਲੀ ਪਾਰਟੀ ਦੇ ਵਿੱਚ ਐਡ ਹੋਵੋ, ਅਸੀਂ ਤੁਹਾਡਾ ਸਾਥ ਦੇਵਾਂਗੇ ਤੇ ਤੁਸੀਂ ਜਿੱਤ ਕੇ ਅੱਗੇ ਲੱਗ ਕੇ ਲੋਕਾਂ ਦੇ ਤੇ gidderbaha ਹਲਕੇ ਦੇ ਕੰਮ, ਲੋਕ ਵੀ ਉਹਨਾਂ ਨੂੰ ਐਕਸੈਪਟ ਕਰਨਗੇ, ਕਿਉਂਕਿ ਇੰਨਾ ਇਕੱਠ ਸੀਗਾ ਤੇ ਇਹ ਸਾਰੇ ਪਿੰਡਾਂ ਦੇ ਵਿੱਚੋਂ ਚੱਲ ਕੇ ਲੋਕ ਆਏ ਹੋਏ ਸੀ, ਸਾਰੇ ਪਿੰਡਾਂ ਦੀਆਂ ਆਵਾਜ਼ਾਂ ਹੀ ਸੀ।
ਕੋਲ ਪਾਵਰ ਆਉਂਦੀ ਆ ਤਾਂ ਉਹ gidderbaha ਹਲਕੇ ਦੇ ਬਹੁਤ ਸੋਹਣੇ ਭਵਿੱਖ ਲਈ ਸੋਚ ਰਹੇ ਆ। ਤੇ ਜੇਕਰ ਸਾਡੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ gidderbaha seat ਤੇ ਕੀ ਹੋਣ ਜਾ ਰਿਹਾ ਤੇ ਜਿਹੜੇ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਕਿਹੜੀ ਪਾਰਟੀ ਵੱਲ ਜਾ ਸਕਦੇ ਆ। ਪਲੀਜ਼ ਕਮੈਂਟ ਜ਼ਰੂਰ ਕਰਨਾ।